ਸੋਰਠ ਮਹੱਲਾ ਪਹਿਲਾ ਤੇ ਤੁਕੀ, ਤਿੰਨਾਂ ਪੰਕਤੀਆਂ ਦਾ ਤਿੰਨ ਤਿੰਨ ਤੇ ਤੁਕੀ ਦਾ ਜਿਹੜਾ ਸ਼ਬਦ ਆ, ਤੇ ਇਹਦੀ ਜਿਹੜੀ ਸ਼ੁਰੂਆਤ ਆ ਨਾ, ਜੇ ਇਹ ਸਾਨੂੰ ਸ਼ਬਦ ਸਮਝ ਆ ਜਾਏ ਤੇ ਇੱਕ ਵਿਅਕਤੀ ਜਿਹੜਾ ਕਰਮ ਕਾਂਡ ਨੂੰ ਛੱਡ ਕੇ ਆਪਣਾ ਜੀਵਨ ਸੁਹੇਲਾ ਕਰ ਸਕਦਾ, ਆਪਣੇ ਜੀਵਨ ਨੂੰ ਸੌਖਾ ਕਰ ਸਕਦਾ ਆ। ਜਿਹੜੀ ਸਮਾਜ ਵਿੱਚ ਨਫ਼ਰਤ ਫੈਲੀ ਹੋਈ ਆ ਧਰਮ ਦੇ ਨਾਂ ਤੇ, ਉਹ ਘਟ ਸਕਦੀ ਹੈ।
ਬਿਲਕੁਲ।
ਕਿਉਂਕਿ ਸਾਰੇ ਲੋਕ ਤਾਂ ਸਹਿਮਤ ਨਹੀਂ ਹੁੰਦੇ, ਪਰ ਅਸੀਂ ਹੁਣ ਲੋਕਾਂ ਨੂੰ ਛੱਡਿਆ, ਹੁਣ ਤਾਂ ਸਿਰਫ ਆਪਾਂ Sikh ਜਗਤ ਦੀ ਹੀ ਗੱਲ ਕਰੀਏ, ਕਿਉਂਕਿ Sikh ਜਗਤ ਨੂੰ ਇਸ ਕੁੰਡਲੀਏ ਸੱਪ ਨੇ ਆਪਣੀ ਲਪੇਟ ਵਿੱਚ ਲੈ ਲਿਆ ਔਰ ਲਪੇਟ 'ਚ ਇੰਨਾ ਜ਼ਿਆਦਾ ਲਿਆ ਭਾਜੀ ਵੀ ਤੁਸੀਂ ਜੇ ਗੁਰਦੁਆਰਾ ਕੋਈ ਇੱਕ ਗੁਰਦੁਆਰੇ ਜਾਓ, ਉਹਦੇ 2-3 ਕਿਲੋਮੀਟਰ ਦੇ ਘੇਰੇ 'ਚ ਜਿੰਨੇ ਵੀ ਗੁਰਦੁਆਰੇ ਆਉਂਦੇ ਹੋਣਗੇ, ਜਾਂ ਹਰ ਪਿੰਡ ਦੇ ਗੁਰਦੁਆਰੇ ਚੱਲ ਜਾਓ, ਹਰ ਸ਼ਹਿਰ ਦੇ ਗੁਰਦੁਆਰੇ ਚੱਲ ਜਾਓ, ਹਰ ਸੰਪਰਦਾਇ ਦੇ ਗੁਰਦੁਆਰੇ ਜਾਓ, ਨਿਹੰਗਾ ਸਿੰਘਾਂ ਦੇ ਗੁਰਦੁਆਰੇ ਜਾਓ, ਤੇ ਇੰਨੇ ਵੱਖਰੇ ਵੱਖਰੇ ਕਰਮਕਾਂਡ ਆ, ਤੇ ਬੰਦਾ ਵੇਖ ਕੇ ਨਾ ਫਿਰੇ ਜਿਉਂ ਬੇਤਾਲਿਆ, ਉਹ ਬੰਦਾ ਵੇਖ ਕੇ ਚੱਕਰਿਤ ਹੋ ਜਾਂਦਾ ਵੀ ਮੈਂ ਕਰਾਂ ਕੀ, ਇਹਦੇ ਚੋਂ ਕਿਹੜਾ ਕਰਮ ਆ ਜਿਹੜਾ ਮੈਂ ਕਰਾਂ। ਕਿਉਂਕਿ ਜੇ ਇੱਕ ਗੁਰਦੁਆਰੇ ਗਿਆ ਤੇ ਮੁੜ ਕੇ 4-5 ਦਿਨਾਂ ਬਾਅਦ ਜੇ ਦੂਜੇ ਗੁਰਦੁਆਰੇ ਜਾਵੇ, ਉਹਨੂੰ ਪਹਿਲਾ ਜਿਹੜਾ ਖਲ ਜਗਣ ਛੱਡਣਾ ਪਏਗਾ, ਨਵਾਂ ਕਰਨਾ। ਇਸ ਤਰੀਕੇ ਨਾਲ Sikh ਜਗਤ ਜਿਹੜਾ ਨਾ ਉਹ ਬਿਨ ਨਾਮੈ ਜੱਗ ਕਮਲਾ ਫਿਰੇ।
ਕਮਲਾ ਫਿਰੇ,
ਅਸੀਂ ਕਮਲੇ ਹੋ ਗਏ, ਬਿਲਕੁਲ ਕਮਲੇ ਹੋ ਗਏ। ਤੇ ਗੁਰੂ ਨਾਨਕ ਸਾਹਿਬ ਨੇ ਸਾਡੇ ਇਸ ਕਮਲ ਦਾ ਇਲਾਜ ਜਿਹੜਾ ਸੀ ਉਹ ਕੀਤਾ। ਮਤਲਬ ਜਿਹੜਾ ਮਹਾਨ ਪੁਰਖ ਆ ਨਾ, ਉਹਨੇ ਇਹੀ ਪਰਉਪਕਾਰ ਕਰਨਾ ਹੁੰਦਾ ਆ ਕਿ ਉਹ ਵਿਅਕਤੀ ਨੂੰ ਕਮਲ ਤੋਂ ਕੱਢ ਕੇ ਉਹਨੇ ਸੱਚ ਦੇ ਮਾਰਗ ਤੇ ਲਿਆਉਣਾ ਆ। ਔਰ ਬੜਾ ਸੌਖਾ ਸੀ, ਬਹੁਤ ਹੀ ਸੌਖਾ ਸੀ। ਔਰ ਜੀਵਨ ਜੀਂਦਿਆਂ ਜੀਂਦਿਆਂ ਕੁਝ ਕੋਈ ਨਿਤਨੇਮ ਕਰਨ ਦੀ ਲੋੜ ਨਹੀਂ ਸੀ, ਕੋਈ ਕਿਸੇ ਤਰ੍ਹਾਂ ਦਾ ਸਿਮਰਨ ਕਰਨ ਦੀ ਲੋੜ ਨਹੀਂ ਸੀ, ਜੀਭ ਵਾਲਾ ਸਿਮਰਨ ਕਰਨ ਦੀ ਲੋੜ ਨਹੀਂ ਸੀ। ਉਹ ਜਦੋਂ ਗੁਰੂ ਦਾ ਗਿਆਨ ਸਾਡੇ ਸਾਹਮਣੇ ਆ ਜਾਏ, ਜਿਹੜਾ ਗਿਆਨ ਆ ਸਾਨੂੰ ਦੇ ਰਹੇ ਆ। ਮੈਂ ਅੱਗੇ ਇੱਕ ਸ਼ਬਦ ਭਾਜੀ ਆਪਾਂ ਬਾਰ-ਬਾਰ ਉਹ ਕਰਦੇ ਆ, ਬੜਾ ਖੂਬਸੂਰਤ ਸ਼ਬਦ ਆ ਬਈ ਫਲ ਕਾਰਨ ਫੂਲੀ ਬਨ ਰਾਏ, ਫਲ ਲਾਗਾ ਤੋ ਫੂਲ ਬਣਾਏ।
ਫੁੱਲ।
ਵੀ ਫਲ ਦੀ ਪ੍ਰਾਪਤੀ ਲਈ ਕੁਦਰਤ ਦੇ ਨਿਯਮ ਅਨੁਸਾਰ ਫੁੱਲ ਲੱਗਦੇ ਨੇ। ਜਦੋਂ ਫਲ ਆ ਜਾਏ ਤੇ ਫੁੱਲ ਸਾਰੇ ਧਰਤੀ ਤੇ ਡਿੱਗ ਪੈਂਦੇ ਨੇ। ਫਲ ਕਾਰਨ ਫੂਲੀ ਬਨਰਾਏ, ਫਲ ਲਾਗਾ ਤਾਂ ਫੂਲ ਬਣਾਏ, ਭਾਵ ਬਿਨਸ ਜਾਂਦਾ, ਖਤਮ ਹੋ ਜਾਂਦਾ ਆ। ਇਸੇ ਤਰ੍ਹਾਂ ਗਿਆਨੈ ਕਾਰਨ ਕਰਮ ਅਭਿਆਸ, ਗਿਆਨ ਭਿਆ ਤੋਂ ਕਰਮੈ ਨਾਸ। ਫਿਰ ਜਿਹੜਾ ਬਾਣੀ ਪੜ੍ਹਨ ਦਾ ਕਰਮ ਸੀ ਨਾ, ਜਦੋਂ ਬਾਣੀ ਦੀ ਸੋਝੀ ਆ ਗਈ ਤੇ ਫਿਰ ਉਹਨੂੰ ਬਾਰ-ਬਾਰ ਨਹੀਂ ਸੀ ਪੜ੍ਹਨਾ ਭਾਜੀ। ਮਿਸਾਲ ਦੇ ਤੌਰ ਤੇ ਬੜਾ ਸੌਖਾ ਆ, ਆਪਾਂ ਆਪਣੇ ਜੀਵਨ ਵਿੱਚ ਜਦੋਂ ਕੋਈ ਵੀ ਘਰ 'ਚ ਕੋਈ ਕਰਨਾ ਹੋਵੇ, ਵਿਧਾਨ ਬਣਾਉਣਾ ਹੋਵੇ, ਜਾਂ ਤੁਸੀਂ ਡਰਾਈਵਿੰਗ ਲਾਇਸੈਂਸ ਲੈਣਾ ਹੋਵੇ, ਕਿਸੇ ਵੀ ਤਰ੍ਹਾਂ ਦਾ ਕਿੱਤਾ ਸਿੱਖਣਾ ਹੋਵੇ ਭਾਜੀ, ਉਹ ਇੱਕ ਵਾਰੀ ਕਿਤਾਬ ਪੜ੍ਹ ਕੇ ਸਿੱਖ ਲਈਦਾ ਇੱਕ ਵਾਰੀ। ਫਿਰ ਉਹਨੂੰ ਡਰਾਈਵਿੰਗ ਵੇਲੇ ਕਰਨ ਵੇਲੇ ਹਰ ਵਾਰ ਥੋੜੀ ਜਿੱਥੇ ਸਟਾਪ ਸਾਈਨ ਆ ਗਿਆ ਕਿਤਾਬ ਖੋਲ ਕੇ ਬਹਿ ਜਾਵੇ, ਮੈਂ ਦੇਖ ਲਵਾਂ ਜੀ ਇੱਥੇ ਇਹਦੇ ਵਾਸਤੇ ਕੀ ਨਿਯਮ ਆ।
ਉਹ ਤਾਂ ਗਿਆਨੇ ਕਾਰਨ ਕਰਮ ਅਭਿਆਸ, ਉਹ ਤਾਂ ਕਰਮ ਅਭਿਆਸ ਹੋ ਗਿਆ ਉਹਦਾ, ਤੇ ਉਹਦੇ ਦਿਮਾਗ ਦੇ ਵਿੱਚ ਆਪਣੇ ਆਪ ਹੀ ਸਿਮਰਨ ਚੱਲਣ ਲੱਗ ਪੈਂਦਾ ਭਈ ਅੱਗੇ ਸਾਈਨ ਆ ਗਿਆ, ਸਟਾਪ, ਇੱਥੇ ਮੈਂ ਰੁਕਣਾ ਆ। ਔਰ ਗਿਆਨ ਉਹ ਜਦੋਂ ਧਿਆਨ 'ਚ ਗੱਲ ਆ ਜਾਂਦੀ ਆ ਤੇ ਉਹਦੇ ਤੇ ਸਟ੍ਰੈਸ ਵੀ ਨਹੀਂ ਦੇਣਾ ਪੈਂਦਾ, ਆਪਣੇ ਆਪ ਹੀ ਫਿਰ ਦਿਮਾਗ ਦੇ ਵਿੱਚ ਉਹ ਜਿਹੜੀਆਂ ਗੱਲਾਂ। ਇਸੇ ਤਰ੍ਹਾਂ ਹੀ ਇਹ ਗੁਰੂ ਦਾ ਗਿਆਨ ਜਿਹੜਾ ਸੀ ਇਸੇ ਤਰ੍ਹਾਂ ਹੀ ਸੀ। ਆਪਾਂ ਦੇਖੀਏ ਭਈ ਸਾਡੀ ਜਿਹੜੀ ਕਹਾਣੀ ਵਿਗੜੀ ਆ ਉਹ ਕਿਉਂ ਵਿਗੜੀ ਆ। ਆਹ ਦੇਖੋ ਭਾਜੀ, ਗੁਰੂ ਨਾਨਕ ਸਾਹਿਬ ਕਹਿੰਦੇ ਆ, ਆਸਾ ਮਨਸਾ ਬੰਧਨੀ ਭਾਈ, ਕਰਮ ਧਰਮ ਬੰਧਕਾਰੀ।
ਹੂੰ।
ਇਹਦੇ ਇਸ ਲਾਈਨ ਦੇ ਵਿੱਚ ਹੀ ਸਾਰਾ ਜਗਤ ਉਲਝਿਆ ਪਿਆ ਭਾਜੀ, ਇੱਕ ਲਾਈਨ 'ਚ ਹੀ। ਠੀਕ ਹੈ ਜੀ। ਮਾਇਆ ਵਾਲੀਆਂ ਆਸਾਂ ਦੇ ਫੁਰਨੇ ਦੇ ਜਿਹੜੇ ਬੰਧਨ ਪਏ ਹੋਏ ਸੀ ਨਾ ਸਾਨੂੰ, ਤੇ ਇੱਕ ਉਹ ਵਿਅਕਤੀ ਜਿਹਨੇ ਇਸ ਸੰਸਾਰ ਨੂੰ ਗਲਤ ਰਸਤੇ ਤੇ ਤੋਰਿਆ, ਉਹਨੇ ਮਨੁੱਖ ਦੀ ਇਹ ਕਮਜ਼ੋਰੀ ਨੂੰ ਫੜ ਲਿਆ ਵੀ ਹਰ ਮਨੁੱਖ ਇਹ ਚੀਜ਼ ਮਾਇਆ ਤਾਂ ਹਰ ਬੰਦੇ ਨੂੰ ਚਾਹੀਦੀ ਆ, ਤੇ ਆਉਣੀ ਉਹ ਕਿੱਦਾਂ ਆਉਣੀ ਹੈ ਮਾਇਆ, ਉਹਦੇ ਲਈ ਵੀ ਉਹਨਾਂ ਨੇ ਕਰਮ ਕਾਂਡ ਜਿਹੜੇ ਉਹ ਕਰਮ ਧਰਮ ਬੰਧਕਾਰੀ, ਉਹਨਾਂ ਨੂੰ ਵੀ ਬੰਦੇ ਨੂੰ ਆਪਣੇ ਪਿੱਛੇ ਲਾਉਣ ਲਈ ਉਹਨੂੰ ਬੰਧਨਾਂ ਵਿੱਚ ਪਾ ਦਿੱਤਾ। ਕਰਮ ਧਰਮ ਬੰਧਕਾਰੀ, ਉਹਨਾਂ ਨੇ ਧਰਮ ਦੇ ਨਾਂ ਤੇ ਕਰਮ ਕਾਂਡ ਮਿਥ ਲਏ ਭਈ ਤੀਰਥਾਂ ਤੇ ਜਾਣਾ ਆ ਜਾਂ ਹੋਰ ਜਿਹੜੇ ਜਿੰਨੇ ਧਰਮ ਦੇ ਕਰਮ ਆ ਉਹ ਕਰਨੇ ਨੇ।
ਪਖੰਡ।
ਘਰ 'ਚ ਕਿਸੇ ਨੁੱਕਰ ਵਿੱਚ ਜਾਂ ਕਿਸੇ ਕਮਰੇ ਵਿੱਚ ਇੱਕ ਨੁੱਕਰ 'ਚ ਪੂਜਾ ਰੂਮ ਬਣ ਗਏ ਭਾਜੀ। ਹੁਣ ਪੂਜਾ ਰੂਮ ਹਰ ਕੋਠੀ 'ਚ ਬਣਦੇ ਆ ਪੰਜਾਬ 'ਚ, ਔਰ ਸਿੱਖਾਂ ਨੇ ਵੀ ਬਣਾਉਣੇ ਸ਼ੁਰੂ ਕਰ ਦਿੱਤੇ।
ਬਿਲਕੁਲ ਜੀ।
ਉਹਦੇ ਵਿੱਚ ਜਿਹੜਾ ਸਵੇਰੇ ਉੱਠ ਕੇ ਜਿਹੜਾ ਰੋਜ਼ ਹੀ ਜਿਹੜੀ ਪੂਜਾ ਦਾ ਜਿਹੜਾ ਬੰਧਾਨ ਆ, ਜਿਹੜੇ ਪੰਡਤ ਨੇ ਮਿਥਿਆ ਸੀ, ਉਸੇ ਤਰ੍ਹਾਂ ਪੰਡਤ ਦੇ ਘਰ ਮੂਰਤੀ ਸਥਾਪਿਤ ਤੇ ਬਹੁਤ ਸਾਰੇ ਸਿੱਖਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਆਪਣੇ ਘਰਾਂ 'ਚ ਕਰ ਲਿਆ। ਸਿਰਫ ਫਰਕ ਮੂਰਤੀ ਦਾ ਤੇ ਪ੍ਰਕਾਸ਼ ਕਰਨ ਦਾ ਹੀ ਰਹਿ ਗਿਆ, ਬਾਕੀ ਜਿੰਨਾ ਕਰਮ ਕਾਂਡ ਸੀ ਉਹ ਬਿਲਕੁਲ ਸੇਮ, ਬਿਲਕੁਲ ਰੱਤੀ ਜਿੰਨਾ ਵੀ ਫਰਕ ਨਹੀਂ।
ਸਾਰਾ।
ਜੇ ਉਹ ਟੱਲੀਆਂ ਖੜਕਾਉਂਦਾ ਸੀ ਤੇ ਆਪਾਂ ਵੀ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਕਾਸ਼ ਕਰਨ ਵੇਲੇ ਟੱਲੀ ਖੜਕਾਉਣ ਲੱਗ ਪਏ।
ਹੂੰ।
ਇਸ ਤਰ੍ਹਾਂ ਦਾ ਵਿਧਾਨ ਬੰਨ੍ਹ ਦਿੱਤਾ ਤੇ ਗੁਰੂ ਸਾਹਿਬ ਨੇ ਜਦੋਂ ਵੇਖਿਆ ਵੀ ਉਹਨਾਂ ਨੇ ਲਿਖ ਦਿੱਤਾ, ਆਸਾ ਮਨਸਾ ਬੰਧਨੀ ਭਾਈ, ਕਰਮ ਧਰਮ ਬੰਧਕਾਰੀ, ਪਾਪ ਪੁੰਨ ਜਗ ਜਾਇਆ ਭਾਈ, ਬਿਨਸੈ ਨਾਮ ਵਿਸਾਰੀ। ਔਰ ਇੱਕ ਇਹਦੇ ਨਾਲ ਜਿਹੜੇ ਅਖੌਤੀ ਕਰਮਕਾਂਡ ਬਣਾਏ, ਤੇ ਉਹ ਤੋਂ ਅਗਲਾ ਸਟੈਪ ਪੰਡਤ ਨੇ ਕੀ ਕੀਤਾ ਵੀ ਪਾਪ ਪੁੰਨ ਦਾ ਵਿਧਾਨ ਬੰਨ੍ਹਤਾ।
ਵੀ ਆਹ ਪਾਪ ਕਰਮ ਨੇ, ਆਹ ਪੁੰਨ ਦੇ ਕਰਮ ਨੇ, ਤੇ ਪਾਪਾਂ ਨੂੰ ਦੀ ਨਿਵਰਤੀ ਲਈ ਪੁੰਨ ਕਰਮ ਬਣਾਤੇ ਵੀ ਤੀਰਥਾਂ ਤੇ ਜਾਓ, ਫਿਰ ਤੁਸੀਂ ਇਸ ਤਰ੍ਹਾਂ ਦੇ ਦਾਨ ਕਰਨੇ ਨੇ, ਇਸ ਤਰ੍ਹਾਂ ਦੀ ਆਰਤੀ ਕਰਨੀ ਆ, ਤੇ ਇਸ ਤਰ੍ਹਾਂ ਦਾ ਸਵੇਰੇ ਮੂਰਤੀਆਂ ਨੂੰ ਭੋਗ ਲਵਾਉਣਾ ਆ, ਸ਼ਾਮ ਨੂੰ ਭੋਗ ਲਵਾਉਣਾ ਆ, ਤੇ ਇਸ ਤਰ੍ਹਾਂ ਮੂਰਤੀਆਂ ਦੇ ਸੁੱਖ ਆਸਣ ਕਰਨੇ ਆ, ਤੇ ਰੋਜ਼ ਦਾ ਕਰਮ ਕਾਂਡ ਉਸ ਪੰਡਤ ਵਾਲਾ ਉਹ ਬੰਦਕਾਰੀ ਹੋ ਗਿਆ, ਉਹ ਬੰਧਨ ਪੈ ਗਏ ਭਾਜੀ ਸਾਡੇ ਜਗਤ ਨੂੰ। ਉਹਨਾਂ ਕਰਮ ਕਾਂਡਾਂ ਕਰਕੇ ਇੰਨਾ ਸਮਾਂ ਬਰਬਾਦ ਹੋ ਗਿਆ ਔਰ ਉਹ ਕਰਮ ਕਾਂਡ ਸਾਡੀ ਸੁਰਤ ਵਿੱਚ ਵੜ ਗਏ। ਜਿਹੜਾ ਅਸਲ ਕਰਮ ਕਰਨਾ ਸੀ ਉਹ ਇਹ ਸੀ ਵੀ ਗੁਰੂ ਦਾ ਸ਼ਬਦ ਵਿਚਾਰਨਾ ਸੀ। ਗੁਰੂ ਦਾ ਸ਼ਬਦ ਵਿਚਾਰ ਕੇ ਇਹਨਾਂ ਕਰਮ ਕਾਂਡਾਂ ਤੋਂ ਮੁਕਤ ਹੋਣਾ ਸੀ। ਹੋਇਆ ਕਿ ਇਦੋਂ ਉਲਟ ਤੁਸੀਂ ਹਰਿਮੰਦਰ ਸਾਹਿਬ ਦੀ ਬਿਲਕੁਲ ਇਹੋ ਕੁਛ, ਜਦੋਂ ਹਰਿਮੰਦਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਲਕੀ ਆਉਂਦੀ ਆ, ਕਿਵੇਂ ਲੋਕ ਕਰਮਕਾਂਡੀ ਹੋ ਕੇ ਪਾਲਕੀ ਥੱਲੇ, ਉਹਦੇ ਵਿੱਚ ਪਾਪ ਪੁੰਨ ਦਾ ਕਰਮਕਾਂਡ ਮਿਥ ਲਿਆ ਗਿਆ। ਫਿਰ ਅੱਗੇ ਲਿਖਿਆ, ਇਹ ਮਾਇਆ ਜਗ ਮੋਹਣੀ ਭਾਈ, ਕਰਮ ਸਭੇ ਵੇਕਾਰੀ। ਔਰ ਉਸ ਮਾਇਆ ਦੇ ਪ੍ਰਭਾਵ ਥੱਲੇ ਜਿਹੜੇ ਬੇਕਾਰ ਕਰਮ ਸ਼ੁਰੂ ਹੋ ਗਏ, ਬੇਕਾਰ ਕਰਮ ਜਿਨ੍ਹਾਂ ਦਾ ਕੋਈ ਅਰਥ ਨਹੀਂ। ਕਰਮ ਧਰਮ ਪਾਖੰਡ ਜੋ ਦੀਸੈ, ਇਹ ਗੁਰਬਾਣੀ ਹੈ ਜੀ। ਕਰਮ ਧਰਮ ਪਾਖੰਡ ਜੋ ਦੀਸੈ, ਤਿਨ ਜਮ ਜਾਗਾਤੀ ਲੂਟੈ, ਨਿਰਵਾਣ ਕੀਰਤਨ ਗਾਵੋ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੇ। ਇਹ ਫਿਰ ਜਿਹੜੀ ਅਗਲੀਆਂ ਲਾਈਨਾਂ ਉਹ ਆਪਾਂ ਬਾਅਦ ਚ ਵਿਚਾਰਦੇ ਹਾਂ ਵੀ ਇਹ ਤੋਂ ਛੁਟਕਾਰਾ ਕਿਵੇਂ ਪਾਉਣਾ ਸੀ। ਗੱਲ ਤਾਂ ਇਹੀ ਇੰਨੀ ਸੀ ਨਾ, ਸਿਰਫ ਕੋਈ ਵੱਡੀ ਗੱਲ ਨਹੀਂ ਸੀ। ਤੇ ਭਾਜੀ ਅੱਗੇ ਲਿਖਿਆ, ਜਿਤ ਕਰਮ ਸੁਖ ਉਪਜੇ ਭਾਈ, ਸੋ ਆਤਮ ਤਤ ਵਿਚਾਰੀ। ਸੁਣ ਪੰਡਤ ਕਰਮਾਕਾਰੀ। ਇਹ ਪੰਡਤ ਨੂੰ ਉਪਦੇਸ਼ ਰਹੇ ਗੁਰੂ ਨਾਨਕ ਸਾਹਿਬ ਵੀ ਇਹ ਕਰਮ ਕਾਂਡ ਵਿੱਚ ਫਸੇ ਹੋਏ, ਹੇ ਅਖੌਤੀ ਦੇਵਤਿਆਂ ਦੇ ਪੂਜਾ ਵਿੱਚ ਫਸੇ ਹੋਏ, ਪਰਮੇਸ਼ਰ ਨੂੰ ਛੱਡ ਕੇ ਉਹਦੇ ਦੇਵਤੇ ਮਿਥ ਲਏ ਤੂੰ, ਔਰ ਉਹਨਾਂ ਦੇ ਵੱਖਰੇ ਵੱਖਰੇ ਕਰਮ ਮਿਥ ਲਏ ਵੀ ਵਿਸ਼ਨੂੰ ਜਿਹੜਾ ਹੈ, ਬ੍ਰਹਮਾ ਜਿਹੜਾ ਉਹ ਪੈਦਾ ਕਰਦਾ ਹੈ, ਵਿਸ਼ਨੂੰ ਪਾਲਣਾ ਕਰਦਾ ਹੈ, ਜਿਵੇਂ ਉਹ ਕਹਿ ਰਿਹਾ ਸੱਜਣ ਜਿਹੜੀ ਤੁਸੀਂ ਗੱਲ ਕੀਤੀ ਜੇ, ਤੇ ਉਹ ਹਰਤਾ ਆ ਜਿਹੜਾ ਸ਼ਿਵ ਜੀ ਆ ਉਹ, ਤੇ ਉਹ ਹਰਤਾ ਆ, ਤੇ ਉਹ ਤੇ ਭਾਜੀ ਜਿਹੜੇ ਬ੍ਰਹਮਾ ਵਿਸ਼ਨੂੰ ਮਹੇਸ਼ ਆਪ ਹੀ ਕਿਸੇ ਧਰਤੀ ਤੇ ਨਜ਼ਰ ਨਹੀਂ ਆ ਰਹੇ। ਜਿੱਦਾਂ ਜੇ ਤੁਸੀਂ ਇਹਨਾਂ ਵੇਦਾਂ ਨੂੰ ਆਪਣੇ ਸ਼ਾਸਤਰਾਂ ਨੂੰ ਪੜ੍ਹੋਗੇ ਤੇ ਉਹ ਤੇ ਮਨੁੱਖ ਵਾਂਗੂ ਵਿਚਰਦੇ ਰਹੇ ਇਸ ਧਰਤੀ ਦੇ ਉੱਤੇ। ਉਹਨਾਂ ਦੇ ਵਿਆਹ ਹੋਏ ਨੇ, ਉਹਨਾਂ ਦੇ ਬੱਚੇ ਨੇ, ਔਰ ਉਹਨਾਂ ਨੇ ਇੰਨਾ ਘਟੀਆ ਰੋਲ ਅਦਾ ਕੀਤਾ ਹੋਇਆ ਆ, ਆਪਣੇ ਬੱਚਿਆਂ ਤੱਕ ਨੂੰ ਬਖਸ਼ਿਆ ਨਹੀਂ। ਕਿਸੇ ਨੇ ਆਪਣੇ ਮੁੰਡੇ ਦਾ ਸਿਰ ਵੱਢਤਾ, ਕਿ ਕੋਈ ਜਿਹੜਾ ਆਪਣੀ ਬੇਟੀ ਤੇ ਲੁਭਾਇਮਾਨ ਹੋ ਗਿਆ, ਕੋਈ ਦੂਜਿਆਂ ਦੀਆਂ ਇਸਤਰੀਆਂ ਤੇ ਲੁਭਾਇਮਾਨ ਹੋ ਗਏ। ਉਹਨਾਂ ਦਾ ਜਦੋਂ ਸਰਦਾਰ ਸਾਹਿਬ ਵੇਖੋਗੇ ਕਰਮਕਾਂਡ ਜਿਹੜਾ ਆ, ਉਹ ਤੇ ਬਹੁਤ ਨੀਵੇਂ ਪੱਧਰ ਦਾ ਆ।